ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਇੱਕ ਘਰ ਦਾ ਮਾਲਕ ਗੁਜ਼ਰ ਜਾਂਦਾ, ਉਸ ਤੋਂ ਬਾਅਦ ਉਹਦੇ ਬੱਚੇ ਦੇ ਸਿਰ ਦੇ ਉੱਤੇ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਸਾਨੂੰ ਇੱਕ ਫੌਜੀ ਬਣਾਇਆ, ਇੱਕ ਸਿੰਘ ਬਣਾਇਆ ਸਾਨੂੰ। ਮੈਂ ਛੋਟਾ ਹੁੰਦਾ ਸੀ, ਸਕੂਲ ਦੇ ਵਿੱਚ ਮੈਂ ਦੇਖਦਾ ਹੁੰਦਾ ਸੀ ਲਿਖਿਆ ਹੋਇਆ, "ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ।" ਮੈਂ ਸ਼ੁਰੂ ਤੋਂ ਹੀ ਉਹ ਆਪਣੇ ਤੇ ਅਪਲਾਈ ਕੀਤਾ ਹੋਇਆ ਹੈ। ਸ਼ੁਕਰ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੀ ਇਸ ਮਿੱਟੀ ਦੇ ਵਿੱਚ ਪੈਦਾ ਹੋਇਆ। ਮੇਰੇ ਦਾਦੇ ਪੜਦਾਦੇ ਵੀ ਇੱਥੇ ਪੈਦਾ ਹੋਏ ਨੇ ਔਰ ਮੈਂ ਪੰਜਾਬੀ ਜ਼ੁਬਾਨ ਨੂੰ ਬਹੁਤ ਮੁਹੱਬਤ ਕਰਦਾ। ਸਭ ਤੋਂ ਪਹਿਲਾਂ ਪੰਜਾਬੀ, ਪੰਜਾਬੀਅਤ ਤੇ ਪੰਜਾਬ ਲਈ ਮੈਂ ਅ, ਸ਼ੁਕਰੀਆ ਅਦਾ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਔਰ ਗੁਰਬਾਣੀ ਨੂੰ ਮੈਂ ਬਹੁਤ ਪਿਆਰ ਕਰਦਾ। ਮੈਂ ਛੋਟਾ ਹੁੰਦਾ ਸੀ, ਸਕੂਲ ਦੇ ਵਿੱਚ ਮੈਂ ਦੇਖਦਾ ਹੁੰਦਾ ਸੀ ਲਿਖਿਆ ਹੋਇਆ, "ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ।" ਮੈਂ ਸ਼ੁਰੂ ਤੋਂ ਹੀ ਉਹ ਆਪਣੇ ਤੇ ਅਪਲਾਈ ਕੀਤਾ ਹੋਇਆ ਹੈ ਔਰ ਮੈਨੂੰ ਜ਼ਿੰਦਗੀ ਦੇ ਵਿੱਚ ਸੱਚੀ ਕੋਈ ਦੁੱਖ ਨਹੀਂ ਆਇਆ ਕਦੇ, ਕੋਈ ਕਿਸੇ ਨੇ ਉੱਪਰ ਥੱਲੇ ਨਹੀਂ ਹੋਇਆ ਮੇਰੇ ਨਾਲ। ਮੈਂ ਬਹੁਤ ਸੁਖੀ ਹਾਂ। ਸ਼ੁਕਰਗੁਜ਼ਾਰ ਕਰਦਾ ਸਾਰੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੀ ਸਟਾ ਹੈਲੋ ਸਟਾਰ ਕਾਸਟ ਤੇ ਸਾਡੇ ਪ੍ਰੋਡਿਊਸਰ, ਡਾਇਰੈਕਟਰ ਸਾਡੇ ਸਾਗਾ ਤੋਂ। ਸਾਗਾ ਦੇ ਵਿੱਚ ਮੇਰੀ ਪਹਿਲੀ ਐਲਬਮ ਆਈ ਸੀ ਜੀ, ਤੇਰੀ ਮੈਂ ਹੋ ਨਾ ਸਕੀ। ਉਦੋਂ ਤੋਂ ਮੈਂ ਸਾਗਾ ਦੇ ਨਾਲ ਜੁੜਿਆ ਹੋਇਆ ਔਰ ਸਭ ਤੋਂ ਪਹਿਲਾ ਗੀਤ ਮੈਂ ਸਰਦਾਰ ਸੋਹੀ ਜੀ ਦੀ ਮੂਵੀ ਹੈਲੋ ਬਾਗੀ ਦੇ ਵਿੱਚ ਗਾਇਆ ਸੀ ਜੀ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਇਹਨਾਂ ਨੇ ਮੈਨੂੰ ਪਹਿਲਾ ਗੀਤ ਗਵਾਇਆ। ਮੈਂ ਸ਼ੁਕਰੀਆ ਅਦਾ ਕਰਦਾ। ਔਰ ਕੁਲਜਿੰਦਰ ਜੀ, ਅ, gurmukh movie ਜਿਹੜੀ ਅੱਜ ਰਿਲੀਜ਼ ਹੋ ਰਹੀ ਹੈ, ਅ, ਸਾਡੀ ਗੁੜੀਆ ਨੇ ਕੁਐਸਚਨ ਕੀਤਾ ਸੀ ਕਿ ਤੁਸੀਂ ਹਿਊਮੈਨਿਟੀ ਲਈ ਕੀ ਅ, ਅ, ਕੀ ਸੋਚਦੇ ਹੋ? ਸਾਡੀ ਆਰਟਿਸਟ ਲੋਕਾਂ ਦੀ ਇੱਕ ਸੋਚ ਹੁੰਦੀ ਹੈ ਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਹੈ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਕਾਰ ਹੋਣਾ ਚਾਹੀਦਾ। ਪਰ ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਦੁਨੀਆ ਮੁਹੱਬਤ ਦੀ ਹੈ, ਲੈ ਕੇ ਕਿਸੇ ਨੇ ਖੁਸ਼ ਨਹੀਂ ਜਾਣਾ ਇੱਥੋਂ। ਬਟ ਜਦੋਂ ਕੋਈ ਟਾਰਗੇਟ ਹੁੰਦਾ ਹੈਗਾ, ਉਹ ਫਿਰ ਸਿੱਖੀ ਦੀ ਜਿਹੜੀ ਦਸਤਾਰ ਹੈ, ਜਿਹੜੇ ਸਾਡੇ ਬਾਪੂ, ਸਾਡੇ ਗੁਰੂ ਸਾਹਿਬਾਨ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਸਿਰ ਤੇ ਸਜਾਈ ਹੈ। ਜਿਵੇਂ ਇੱਕ ਘਰ ਦਾ ਮਾਲਕ ਗੁਜ਼ਰ ਜਾਂਦਾ, ਉਸ ਤੋਂ ਬਾਅਦ ਉਹਦੇ ਬੱਚੇ ਦੇ ਸਿਰ ਦੇ ਉੱਤੇ ਇੱਕ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ। ਸਾਨੂੰ ਇੱਕ ਫੌਜੀ ਬਣਾਇਆ, ਇੱਕ ਸਿੰਘ ਬਣਾਇਆ ਸਾਨੂੰ। ਸੋ ਸਿੰਘ ਕੌਮ ਹੈ ਜਿਹੜੀ, ਉਹ ਕਿਸੇ ਤੋਂ ਦਬਦੀ ਨਹੀਂ, ਵਾਕਈ ਨਹੀਂ ਦਬਦੀ। ਜਾਂ ਫਿਰ ਤੁਸੀਂ ਦੇਖਿਆ ਹੀ ਹੋਣਾ ਬਾਰਡਰ ਮੱਲੇ ਹੋਏ ਨੇ ਹਾਲੇ ਤੱਕ ਵੀ।
ਸੋ ਮੈਂ ਅਹ, ਸ਼ੁਕਰ ਕਰਦਾ ਉਸ ਪਰਮਾਤਮਾ ਦਾ ਕਿ ਮੈਂ ਪੰਜਾਬ ਦੀ ਇਸ ਮਿੱਟੀ ਦੇ ਵਿੱਚ ਪੈਦਾ ਹੋਇਆ। ਮੇਰੇ ਦਾਦੇ ਪੜਦਾਦੇ ਵੀ ਇੱਥੇ ਪੈਦਾ ਹੋਏ ਨੇ ਔਰ ਮੈਂ ਪੰਜਾਬੀ ਜ਼ੁਬਾਨ ਨੂੰ ਬਹੁਤ ਮੁਹੱਬਤ ਕਰਦਾ। ਜਿੱਥੇ ਵੀ ਜਾਂਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਂ ਪੰਜਾਬੀ ਜ਼ੁਬਾਨ ਗਾਉਂਦਾ। ਤੇ ਮੇਰੀ ਸਾਰੀ ਸਟਾਰ ਕਾਸਟ ਨੂੰ, gurmukh movie ਦੇ ਪ੍ਰੋਡਿਊਸਰ ਡਾਇਰੈਕਟਰ ਨੂੰ ਤੇ ਸਾਡੇ ਰਾਈਟਰ ਪਾਲੀ ਭਾਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਮੈਂ ਸਭ ਨੂੰ ਕਹੂੰਗਾ, ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਜ਼ਰੂਰ ਇਸ ਮੂਵੀ ਨੂੰ ਦੇਖਿਓ।
ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਕੇ ਸਰ।
ਇਹ ਇੱਕ ਜਜ਼ਬਾਤ ਨੇ, ਇੱਕ ਸਾਡਾ ਪਿਆਰ ਹੈ ਔਰ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਇਹੋ ਜਿਹੀਆਂ ਮੂਵੀਜ਼ ਨੂੰ ਅੱਗੇ ਲੈ ਕੇ ਆਈਏ। ਇਹ ਚਾਹੇ ਕਿਸ ਕਿਤੇ ਵੀ ਕੇਬਲ ਵਨ ਤੇ ਹੋਵੇ, ਚਾਹੇ ਕੇਬਲ ਟੀਵੀ ਤੇ ਚੱਲਦੀ ਹੋਵੇ, ਚਾਹੇ ਸਿਲਵਰ ਸਕਰੀਨ ਤੇ ਚੱਲਦੀ ਹੋਵੇ, ਤੁਸੀਂ ਜ਼ਰੂਰ ਇੱਕ ਜ਼ਿੰਮੇਵਾਰੀ ਦੇ ਹਿਸਾਬ ਨਾਲ ਜਾ ਕੇ ਆਪਣੇ ਪਰਿਵਾਰ ਨੂੰ ਲੈ ਕੇ ਦੇਖ ਕੇ ਆਣੀ ਹੈ ਜ਼ਰੂਰ ਮੂਵੀ। ਮੇਰੀ ਇਹ ਰਿਕੁਐਸਟ ਤੁਸੀਂ ਸਾਰੇ ਜਣੇ ਜ਼ਰੂਰ ਕਬੂਲ ਕਰਿਓ। Thank you so much, love you all. ਮੈਂ ਸ਼ੁਕਰੀਆ ਅਦਾ ਕਰਦਾ ਫਿਰ ਤੋਂ ਸਾਡੇ ਸਾਗਾ ਮਿਊਜ਼ਿਕ ਦੇ ਸਾਡੇ ਭਾਜੀ ਸਾਹਿਬ ਦਾ ਕਿ ਮੈਨੂੰ ਉਹਨਾਂ ਨੇ ਬੁਲਾ ਕੇ ਮਾਣ ਬਖਸ਼ਿਆ। ਔਰ ਮੇਰਾ ਇੱਕ ਗੀਤ ਇਹਦੇ ਵਿੱਚ ਹੈਗਾ, ਅਹ, ਚਾਰ ਪੰਜ ਸਾਲ ਪਹਿਲਾਂ ਰਿਕਾਰਡ ਹੋਇਆ ਸੀ ਜੀ। ਹਾਂ, ਮੈਂ ਇਸ ਵੇਲੇ ਮੈਨੂੰ ਯਾਦ ਨਹੀਂ ਹੈਗਾ, ਮੈਂ ਨਹੀਂ ਤਾਂ ਤੁਹਾਨੂੰ ਜ਼ਰੂਰ ਗਾ ਕੇ ਸੁਣਾਉਂਦਾ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। Thank you, thank you all.
Sir, ਉਹ ਗਾਣਾ ਨਹੀਂ ਯਾਦ, ਕੋਈ ਵੀ ਇੱਕ ਗਾਣਾ ਗਾ ਦਿਓ ਸਾਡੇ ਸਾਰਿਆਂ ਲਈ। ਐ ਤਾਂ ਦੇਖੋ ਅਸੀਂ ਛੱਡਣਾ ਨਹੀਂ ਤੁਹਾਨੂੰ।
ਦੇਖੋ ਜੀ, ਠੰਡ ਦੇ ਦਿਨ ਨੇ, ਮੈਂ ਪਾਣੀ ਦੀਆਂ ਛੱਲਾਂ ਸੁਣਾਉਣਾ ਤੁਹਾਨੂੰ ਗੀਤ।
ਕੀ ਬਾਤ ਹੈ, ਕੀ ਬਾਤ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।